ਸਾਵਧਾਨ, ਸਾਵਧਾਨ, ਸਾਵਧਾਨ! ਜੀ ਹਾਂ, ਅਸੀਂ ਤੁਹਾਨੂੰ ਸੁਚੇਤ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇਹ ਮਾਮਲਾ ਹੀ ਕੁਝ ਅਜਿਹਾ ਹੈ, ਕਿਉਂਕਿ ਕੱਲ ਨੂੰ ਤੁਹਾਡੇ ਨਾਲ ਵੀ ਅਜਿਹਾ ਭਾਣਾ ਵਾਪਰ ਸਕਦਾ ਹੈ, ਤੁਸੀਂ ਵੀ ਇਸ ਦੇ ਸ਼ਿਕਾਰ ਹੋ ਸਕਦੇ ਹੋ। ਆਖਰ ਮਾਮਲਾ ਕੀ ਹੈ, ਕਿਉਂ ਤੁਹਾਨੂੰ ਵਾਰ-ਵਾਰ ਸੁਚੇਤ ਕਰ ਰਹੇ ਹਾਂ, ਹੁਣ ਤੁਹਾਨੂੰ ਇਹ ਵੀ ਸਮਝਾ ਦਿੰਨੇ ਹਾਂ। ਦਰਅਸਲ ਚੰਡੀਗੜ੍ਹ ਸੈਕਟਰ ਇਕੱਤੀ ਦੀ ਪੁਲਿਸ ਵੱਲੋਂ ਇੱਕ ਅਜਿਹੇ ਸ਼ਾਤਿਰ ਚੋਰ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਗਿਆ ਹੈ, ਜੋ ਏਟੀਐਮ ਤੋਂ ਪੈਸੇ ਕਢਵਾਉਣ ਆਏ ਭੋਲੇ ਭਾਲੇ ਲੋਕਾਂ ਨੂੰ ਆਪਣਾ ਆਸਾਨੀ ਨਿਸ਼ਾਨਾ ਬਣਾਉਂਦਾ ਸੀ। ਜੀ ਹਾਂ, ਦੱਸਿਆ ਜਾ ਰਿਹਾ ਹੈ ਮੁਲਜ਼ਮ ਏਟੀਐਮਾਂ ਤੇ ਜਾਂਦਾ ਸੀ, ਪਹਿਲਾਂ ਆਪਣਾ ਸ਼ਿਕਾਰ ਲੱਭਦਾ ਸੀ ਤੇ ਫਿਰ ਆਪਣੇ ਸ਼ਿਕਾਰ ਨੂੰ ਗੱਲਾਂ ਵਿੱਚ ਲਗਾਉਂਦਾ ਸੀ। ਇਸ ਦੌਰਾਨ ਬੜੀ ਹੀ ਚਲਾਕੀ ਨਾਲ ਇਹ ਮੁਲਜ਼ਮ ਪੀੜਤ ਦੇ ਏਟੀਐਮਾਂ ਦਾ ਪਾਸਵਰਡ ਪਤਾ ਕਰ ਲੈਂਦਾ ਸੀ। ਇੱਥੇ ਹੀ ਬਸ ਨਹੀਂ ਜਨਾਬ, ਦੱਸਿਆ ਜਾ ਰਿਹਾ ਹੈ ਕਿ ਇਹ ਚੋਰ ਕਿਸੇ ਨਾ ਕਿਸੇ ਤਰੀਕੇ ਨਾਲ ਪੀੜਤਾਂ ਨਾਲ ਆਪਣਾ ਏਟੀਐਮ ਤੱਕ ਬਦਲ ਲੈਂਦਾ ਸੀ ਤੇ ਸਾਹਮਣੇ ਵਾਲੇ ਨੂੰ ਭਣਕ ਤੱਕ ਨਹੀਂ ਲੱਗਣ ਦਿੰਦਾ ਸੀ ਕਿ ਉਸ ਦਾ ਏਟੀਐਮ ਬਦਲ ਚੁੱਕਿਆ ਹੈ। ਪਾਸਵਰਡ ਚੋਰ ਨੂੰ ਪਤਾ ਲੱਗ ਚੁੱਕਿਆ ਹੈ, ਜਿਸ ਤੋਂ ਬਾਅਦ ਪੁਲਿਸ ਦੀ ਗ੍ਰਿਫਤ ਵਿੱਚ ਖੜਾ ਇਹ ਚੋਰ ਲੋਕਾਂ ਦੇ ਏਟੀਐਮ ਚੋਂ ਪੈਸੇ ਕਢਵਾ ਲੈਂਦਾ ਸੀ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ। ਇਸ ਮਾਮਲੇ ਵਿੱਚ ਪੁਲਿਸ ਦਾ ਕਹਿਣਾ ਹੈ ਕਿ ਚੋਰ ਨੂੰ ਪੀੜਤ ਦੀ ਸ਼ਿਕਾਇਤ ਤੇ ਮੌਕੇ ਤੋਂ ਹੀ ਕਾਬੂ ਕੀਤਾ ਗਿਆ ਹੈ, ਜਿਸ ਕੋਲੋਂ ਸੱਠ ਏਟੀਐਮ, ਜੀ ਹਾਂ, ਤੁਸੀਂ ਸਹੀ ਸੁਣਿਆ, ਸੱਠ ਵੱਖ-ਵੱਖ ਬੈਂਕਾਂ ਦੇ ਏਟੀਐਮ ਬਰਾਮਦ ਕੀਤੇ ਗਏ ਨੇ। ਪੁਲਿਸ ਵੱਲੋਂ ਜਾਂਚ ਵਿੱਚ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਜਤਾਈ ਜਾ ਰਹੀ ਹੈ।
ਸਾਡੇ ਕੋਲ ਸਤੀਸ਼ ਕੁਮਾਰ ਦੇ ਬੰਦੇ ਨੇ ਕੰਪਲੇਂਟ ਦਿੱਤੀ ਸੀਗੀ ਵੀ ਉਹ ਉਹਨੇ ਸੋਲਾਂ ਤਰੀਕ ਨੂੰ ਆਪਣਾ ਏਟੀਐਮ ਤੇ ਵਿਡਰਾਅ ਕਰਨ ਗਿਆ ਸੀ। ਕੋਟਕ ਮਹਿੰਦਰਾ ਦਾ ਉਹਦਾ ਏਟੀਐਮ ਸੀਗਾ, ਇੰਡਸ ਇੰਡਸ ਬੈਂਕ ਦੇ ਉਹਦਾ ਏਟੀਐਮ ਤੇ ਗਿਆ ਸੀ। ਉੱਥੇ ਉਹਦੇ ਨਾਲ ਇੱਕ ਬੰਦਾ ਵੀ ਖੜਾ ਸੀਗਾ। ਜਦੋਂ ਉਹਨੇ ਆਪਣੀ ਟ੍ਰਾਂਜੈਕਸ਼ਨ ਕਰਨ ਲੱਗਾ ਤੇ ਉਹ ਪਤਾ ਨਹੀਂ ਕਿਸੇ ਕਾਰਨ ਉਹ ਟ੍ਰਾਂਜੈਕਸ਼ਨ ਉਹਦੀ ਸਕਸੈਸਫੁਲ ਨਹੀਂ ਹੋਈ। ਜਿਹੜਾ ਬੰਦਾ ਪਿੱਛੇ ਇਹਦੇ ਖੜਾ ਸੀਗਾ, ਉਹਨੇ ਆਪਣਾ ਕਾਰਡ ਜਿਹੜਾ ਇਹ ਕੋਟਕ ਮਹਿੰਦਰਾ ਦਾ ਸੀ, ਸੇਮ ਹੀ ਕਲਰ ਦਾ ਕਾਰਡ ਉਹਨਾਂ ਨਾਲ ਐਕਸਚੇਂਜ ਕਰ ਲਿਆ, ਜਿਹੜਾ ਕਿ ਉਹਨੂੰ ਪਤਾ ਨਹੀਂ ਲੱਗਿਆ। ਉਸ ਤੋਂ ਬਾਅਦ ਦੁਬਾਰਾ ਕੱਲ੍ਹ ਫੇਰ ਆਪਣਾ ਏਟੀਐਮ ਤੇ ਗਿਆ ਸੀਗਾ ਤੇ ਸੋਬੀ ਤੌਰ ਤੇ ਇਹ ਹੋਇਆ ਵੀ ਉਹ ਸੇਮ ਮੁੰਡਾ ਵੀ ਉੱਥੇ ਏਟੀਐਮ ਤੇ ਆਇਆ ਹੋਇਆ ਸੀਗਾ ਤੇ ਉੱਥੇ ਇਹਨੇ ਅਹ, ਆਪਣਾ ਜਦੋਂ ਟ੍ਰਾਂਜੈਕਸ਼ਨ ਕਰਨ ਲੱਗਾ, ਆਪਣਾ ਇਹਨੂੰ ਪ- ਅਹ, ਕਰਨ ਲੱਗਾ ਤੇ ਇਹਨੇ ਕਾਰਡ ਦੇਖਿਆ ਵੀ ਇਹ ਜਿਹੜਾ ਕਾਰਡ ਮੈਂ ਜਿਹੜਾ ਬਲੌਕ ਕਰਾਇਆ ਸੀਗਾ, ਇਹ ਤਾਂ ਮੇਰਾ ਉਹੀ ਕਾਰਡ ਹੈ ਜਿਹੜਾ ਮੈਂ ਸੋਲਾਂ ਤਰੀਕ ਲਈ ਟ੍ਰਾਂਜੈਕਸ਼ਨ ਲਈ ਗਿਆ ਸੀਗਾ। ਤੇ ਉਹਦੇ ਬਾਅਦ ਉਹਨੂੰ ਇਹ ਵੀ ਪਤਾ ਲੱਗਿਆ ਵੀ ਉਹਦੇ ਅਕਾਊਂਟ ਦੇ ਵਿੱਚੋਂ ਕੋਈ ਵੀਹ ਕੁ ਹਜ਼ਾਰ ਰੁਪਇਆ ਪਹਿਲੇ ਇਹ- ਇਹਦੇ 'ਚ ਅ, ਕੋਈ ਕਢਾ ਕੇ ਲੈ ਗਿਆ। ਉਸਨੇ ਅੱਛੀ ਇਹਦੀ ਪਛਾਣ ਰੱਖੀ, ਇਹਨੂੰ ਨਾਲ ਇਹਨੂੰ ਪ- ਮੌਕੇ 'ਤੇ ਬੜਾ ਤਾਂ ਪੁਲਿਸ ਨੂੰ ਬੁਲਾ ਲਿਆ ਸੀਗਾ ਤੇ ਇਹਨੂੰ ਕਾਬੂ ਕੀਤਾ ਗਿਆ। ਇਹ ਜਿਹੜਾ ਬੰਦਾ ਹੈਗਾ, ਇਹ ਆਪਣਾ ਇਹਦਾ ਸਤੀਸ਼ ਕੁਮਾਰ ਨਾਮ ਹੈ ਜੀ। ਕੰਪਲੇਨੈਂਟ ਸਾਡਾ ਜਿਹੜਾ ਹੈਗਾ ਸੀਗਾ, ਉਹਦਾ ਹੈਗਾ ਨਾਮ ਰੋਹਿਤ ਕੁਮਾਰ। ਰੋਹਿਤ ਕੁਮਾਰ ਦਾ ਜਿਹੜਾ ਅ, ਨਾਲ ਜਿਹੜੀ ਵਾਰਦਾਤ ਕੀਤੀ ਸੀਗੀ, ਇਹਦਾ ਤਰੀਕਾ ਇਹ ਸੀਗਾ ਵੀ ਸੇਮ ਬੈਂਕ ਦਾ ਸੇਮ ਕਲਰ ਦਾ ਕਾਰਡ, ਜਿਵੇਂ ਤੁਹਾਨੂੰ ਮੈਂ ਹੁਣੇ ਦਿਖਾ ਵੀ ਸਕਦਾ ਇੱਥੇ, ਜਿਵੇਂ ਆਪ ਕੋਈ ਵੀ ਕਾਰਡ ਜਿਹੜਾ ਸੇਮ ਬੈਂਕ ਵਾਲਾ ਜਿਵੇਂ ਕਾਰਡ ਹੋਵੇ, ਹੁਣ ਤੁਸੀਂ ਇਹ ਦੇਖ ਰਹੇ ਹੋ, ਆਹ ਕਾਰਡ ਜਿਹੜਾ ਹੈਗਾ ਆਲਮੋਸਟ ਸੇਮ ਹੈਗਾ। ਅਕਸਰ ਕੀ ਹੁੰਦਾ, ਆਪਾਂ ਨਾਮ ਵਗੈਰਾ ਗੌਰ ਨਹੀਂ ਕਰਦੇ, ਜਦੋਂ ਏਟੀਐਮ ਦੇ ਆਪਾਂ ਜਾਂਦੇ ਹਾਂ ਤੇ ਉਹਨੂੰ ਲੈ ਆਉਂਦੇ ਹਾਂ। ਇਸ ਬੰਦੇ ਨੇ ਇੱਕ ਕਾਰਡ ਕਿਸੇ ਦਾ ਹੋਰ ਦਾ ਕਾਰਡ ਸੀ ਇਹਦੇ ਕੋਲ ਕੋਟਕ ਮਹਿੰਦਰਾ ਦਾ ਹੀ, ਉਹਨਾਂ ਨੇ ਇਸੇ ਤਰੀਕੇ ਨਾਲ ਐਕਸਚੇਂਜ ਕੀਤਾ ਵੀ ਜਿਹੜਾ ਉਹਨਾਂ ਨੂੰ ਪਤਾ ਨਹੀਂ ਲੱਗਿਆ ਕੰਪਲੇਨੈਂਟ ਨੂੰ, ਤੇ ਬਾਅਦ 'ਚ ਉਹਨਾਂ ਦੇ ਪਿੰਨ ਉਹਨੇ ਦੇਖ ਲਿਆ, ਪਿੱਛੇ ਖੜਾ ਸੀਗਾ, ਤੇ ਬਾਅਦ 'ਚ ਬੜਾ ਸੌਖਾ ਕੰਮ ਹੋਇਆ, ਪਿੰਨ ਨੰਬਰ ਮਿਲ ਗਿਆ ਤੇ ਵਿਡਰਾਅ ਕਰ ਲਿਆ। ਦੁਬਾਰਾ ਕੱਲ੍ਹ ਜਦੋਂ ਇਹ ਆਇਆ ਸੀਗਾ, ਕੰਪਲੇਨੈਂਟ ਨੇ ਆਪਣਾ ਕਾਰਡ ਬਲੌਕ ਕਰਾਤਾ ਸੀਗਾ ਤੇ ਉਹ ਹੀ ਸੇਮ ਜਿਹੜਾ ਕਾਰਡ ਇਹਨੇ ਸਵਾਈਪ ਕੀਤਾ, ਦੁਬਾਰਾ ਉਹਨੂੰ ਪਕੜਾਤਾ, ਤਾਂ ਉਹਨੇ ਸਿਆਣਪ ਵਰਤੀ ਮੌਕੇ ਦੇ ਉੱਪਰ, ਇਹਦੇ ਮੇਰਾ ਹੀ ਕਾਰਡ ਹੈ ਜਿਹੜਾ ਬਲੌਕ ਕੀਤਾ, ਉਸ ਹਿਸਾਬ ਨਾਲ ਇਹ ਕਾਬੂ ਆਇਆ। ਔਰ ਇਹਦੇ ਕੋਲੋਂ ਕੋਈ ਸੱਠ ਦੇ ਤਕਰੀਬਨ ਏਟੀਐਮ ਕਾਰਡਸ ਮਿਲੇ ਹੈ।
ਰੱਖੇ ਸਾਰੇ ਜ਼ਰਾ।
ਇਹ ਜਿਹੜੇ ਕਾਰਡਸ ਮਿਲੇ ਹੈ, ਇਹ ਇਹਦਾ ਇਹੀ ਤਰੀਕਾ ਹੁੰਦਾ ਸੀਗਾ, ਜਿਹੜੇ ਬੈਂਕ ਦਾ ਕਾਰਡ ਹੈ, ਮੈਕਸਿਮਮ ਸਾਰੇ ਨੈਸ਼ਨਲ ਬੈਂਕ ਦੇ ਕਾਰਡ ਆ, ਪੀ ਐਨ ਬੀ ਲੈ ਲਓ ਤੁਸੀਂ, ਐਸ ਬੀ I ਲੈ ਲਓ, ਇੰਡਸਇੰਡ ਲੈ ਲਓ, ਆਲਮੋਸਟ ਸਾਰੇ ਬੈਂਕਾਂ ਦੇ ਏਟੀਐਮ ਕਾਰਡ। ਇਹ ਕੀ ਕੀ ਕਰਦਾ ਸੀ, ਏਟੀਐਮ 'ਤੇ ਜਾਣਾ, ਕਈ ਵਾਰੀ ਹੋ ਸਕਦਾ ਕੋਈ ਕਾਰਡ ਕਿਸੇ ਦਾ ਕੋਈ ਹੋਰ ਯੂਜ਼ ਅਟੈਂਪਟ ਕਰਦਾ ਹੋਏਗਾ ਉੱਥੇ, ਕਿਸੇ ਦਾ ਹੋਰ ਦਾ ਕਾਰਡ ਨਹੀਂ ਕ- ਕੰਮ ਚੱਲਿਆ ਤੇ ਉਹ ਤੇ ਛੱਡ ਜਾਂਦੇ ਮਸ਼ੀਨ ਦੇ ਉੱਪਰ। ਅਕਸਰ ਇਹ ਉੱਥੋਂ ਕਲੈਕਟ ਕਰ ਲੈਂਦਾ ਸੀ, ਜੋ ਅਜੇ ਤੱਕ ਇਹ ਗੱਲ ਦੱਸ ਰਿਹਾ।
ਜੀ ਹਾਂ, ਸ਼ਾਤਿਰ ਚੋਰ ਦਾ ਇਹ ਮਾਮਲਾ ਵਾਕਈ ਹੀ ਹੋਸ਼ ਉਡਾਉਣ ਦੇਣ ਵਾਲਾ ਹੈ। ਇਹ ਘਟਨਾ ਆਮ ਲੋਕਾਂ ਨੂੰ ਸੁਚੇਤ ਕਰ ਰਹੀ ਹੈ, ਜਾਗਰੂਕ ਕਰ ਰਹੀ ਹੈ ਕਿ ਭਾਈ ਏਟੀਐਮ ਚੋਂ ਪੈਸੇ ਕਢਵਾਉਣ ਲੱਗੇ ਜ਼ਰਾ ਬਚ ਕੇ, ਗੌਰ ਨਾਲ ਆਲਾ ਦੁਆਲਾ ਦੇਖ ਕੇ ਹੀ ਪੈਸੇ ਕਢਵਾਏ ਜਾਣ। Bureau report, Jagbani T V.